ਖੁਆਰੀਆਂ ਜਿੰਨੀਆਂ ਤਹਿਸੀਲਾਂ 'ਚ ਹੁੰਦੀਆਂ, ਮੈਂ ਪਹਿਲਾਂ ਵੀ ਜ਼ਿਕਰ ਕਰਦਾ ਰਿਹਾ ਕਿ ਜਦੋਂ ਇੱਕ ਵਾਰੀ ਤਹਿਸੀਲ 'ਚ ਵੜ ਗਏ, ਪਹਿਲੀ ਗੱਲ ਤਾਂ ਜਦੋਂ ਤਹਿਸੀਲ 'ਚ ਵੜਦੇ ਆ ਤਾਂ ਵੱਡਿਆਂ ਰੂਹ ਨਹੀਂ ਕਰਦੀ ਹੁੰਦੀ ਵੀ ਇਸ ਬਿਲਡਿੰਗ ਦੇ ਵਿੱਚ ਵੜੀਏ। ਫਿਰ ਉੱਥੋਂ ਨਿਕਲਣ ਦੇ ਵਿੱਚ ਹੁੰਦਾ ਵੀ ਯਾਰ ਛੇਤੀ ਨਿਕਲ ਜਾਈਏ, ਕਿਉਂਕਿ ਜਿੱਥੇ ਜਾਓਗੇ ਨਿਚੋੜ ਹੀ ਨਿਚੋੜ ਲਓ, ਨਿੰਬੂ ਨਿਚੋੜ ਹੀ ਲਈ ਬੈਠੇ ਹੁੰਦੇ ਨੇ, ਖੂਨ ਨਿਚੋੜ ਲੈਂਦੇ ਆ ਜੀ, ਇੱਧਰ ਜਾ, ਇੱਧਰ ਜਾ, ਉੱਧਰ ਨਾ ਜਾ, ਆਹ ਕੀ ਲਿਖਾ ਲਿਆ, ਗਲਤ ਹੈ, ਇਹਨੂੰ ਠੀਕ ਕਰਾਉਣ ਦਾ ਉੱਥੇ ਜਾ, ਇੱਧਰ, ਮਤਲਬ ਫਿਰ ਉੱਤੋਂ ਕਦੇ ਤੁਸੀਂ ਆਏ ਪੈਟਰੋਲ ਡੀਜ਼ਲ ਫੂਕ ਕੇ, ਬਹੁਤ ਵੱਡੀ ਖੇਪ ਹੈ ਇੱਕ, ਮਤਲਬ ਜਿਵੇਂ ਹੁਣ ਆਹ ਜਿਹੜਾ ਇਹ 'ਚ ਫਰਦ ਬਦਰ ਹੈ। ਫਰਦ ਬਦਰ ਕੀ ਹੈ? ਮਤਲਬ ਫਰਦ ਦੇ ਵਿੱਚ ਜੇ ਜਸਵਿੰਦਰ ਸਿੰਘ ਦਾ ਨਾਂ ਪਟਵਾਰੀ ਨੇ ਜਗਵਿੰਦਰ ਸਿੰਘ ਲਿਖਤਾ, ਸੱਸਾ ਨਹੀਂ ਪਾਇਆ, ਗੱਗਾ ਪਾਇਆ, ਥੋੜੀ ਜਿਹੀ ਡੰਡੀ ਰਹਿ ਗਈ। ਲੈ ਜਸਵਿੰਦਰ ਨੂੰ ਆਪਣੇ ਆਪ ਨੂੰ ਦੁਬਾਰੇ ਜਸਵਿੰਦਰ ਸਾਬਤ ਕਰਨ ਚ 10 ਸਾਲ ਲੱਗ ਜਾਂਦੇ ਵੀ ਮੈਂ ਜਸਵਿੰਦਰ ਹਾਂ। ਉਹ ਕਹਿੰਦੇ ਐ ਕਿਵੇਂ ਜਸਵਿੰਦਰ ਹੈ, ਤੂੰ ਤਾਂ ਜਗਵਿੰਦਰ ਹੈ, ਕਾਗਜ਼ ਤਾਂ ਜਗਵਿੰਦਰ ਬੋਲੀ ਜਾਂਦੇ ਨੇ, ਐ ਕਿਵੇਂ, ਤੂੰ ਉਹਦੇ ਕੋਲ ਜਾ, ਉਹਦੇ ਕੋਲ ਜਾ, ਆਪਦਾ ਨਾਂ ਹੀ ਠੀਕ ਕਰਾਉਣ ਤੇ ਪੈਸੇ ਲਾਈ ਜਾਂਦੇ। ਦੱਸੋ ਜੀ। ਫਿਰ ਆਪਦੇ ਬਲੱਡ ਰਿਲੇਸ਼ਨ 'ਚ ਹੀ ਜ਼ਮੀਨ ਦੇਣੀ ਹੈ ਬਾਪੂ ਨੇ ਜਾਂ ਦਾਦੇ ਨੇ ਬਾਪੂ ਨੂੰ ਦੇਣੀ ਹੈ, ਪੋਤੇ ਨੂੰ ਦੇਣੀ ਹੈ, ਉਹਦੇ 'ਚ ਫਿਰ ਆਹ ਇਤਰਾਜ਼ ਹੈ, ਉਹ ਇਤਰਾਜ਼ ਹੈ। ਸੋ ਐਂ ਲੱਗਦਾ ਸੀ ਯਾਰ ਮਾਲਕ ਅਸੀਂ ਆ ਜਾਂ ਕੋਈ ਇਹ ਹੋਰ ਨੇ ਅਫਸਰ ਨੇ ਮਾਲਕ ਇਹ ਜ਼ਮੀਨਾਂ ਦੇ, ਵੀ ਬੋਲਦੀ ਤਾਂ ਸਾਡੇ ਨਾਲ ਹੈ, ਚੱਲਦੀ ਇਹਨਾਂ ਦੀ ਹੈ। ਸੋ ਉਹ ਸਾਰਾ ਖਤਮ ਕਰਨ ਲੱਗਿਆ ਝੰਜਟ। ਘਰੇ ਬੈਠੇ ਤੁਸੀਂ, ਅੱਜ ਕੱਲ੍ਹ ਹਰੇਕ ਕੋਲੇ ਮੋਬਾਈਲ ਫੋਨ ਆ, ਦੋ ਦੋ ਤਿੰਨ ਤਿੰਨ ਵੀ ਨੇ ਆਪਣੇ ਤਾਂ। ਪੰਜਾਬ ਦਾ ਡਾਟਾ ਆਇਆ ਸੀ ਇੱਕ ਦਿਨ ਅਖਬਾਰ 'ਚ, ਆਬਾਦੀ ਤੋਂ ਵੱਧ ਨੇ ਆਪਣੇ, ਜਿੰਨੀ ਆਬਾਦੀ ਉਹ ਤੋਂ ਵੱਧ ਮੋਬਾਈਲ ਫੋਨ ਨੇ, ਦੋ ਦੋ ਤਿੰਨ ਤਿੰਨ ਨੇ ਹਰੇਕ ਕੋਲੇ ਨੇ, ਔਰ ਹੈਗੇ ਵੀ ਦੂਜੇ ਨੇ, ਸਮਾਰਟਫੋਨ ਨੇ, ਉਹ ਬਟਨ ਵਾਲਾ ਤਾਂ ਜ਼ਮਾਨਾ ਹੀ ਲੰਘ ਗਿਆ। ਸੋ ਉਹ ਤੇ ਤੁਸੀਂ ਜਾਓ, ਇੱਕ ਵਾਰੀ ਤੁਸੀਂ ਸਿੱਖ ਗਏ ਤਾਂ ਅੱਧਾ ਪਿੰਡ ਤੁਹਾਡੇ ਕੋਲ ਹੀ ਆਇਆ ਕਰੂ, ਆਹ ਕਰੀਂ ਯਾਰ, ਕਿਵੇਂ ਇਹ ਕਰਦੇ ਹੁੰਦੇ ਨੇ। ਅੱਜ ਵੀ ਬੈਠੇ ਮੈਨੂੰ ਲੋਕ ਮਿਲੇ ਬਾਹਰ ਬੈਠੇ ਆ, ਉਹ ਕਹਿੰਦਾ 13 ਸਾਲ ਤੋਂ ਕਹਿੰਦਾ ਜੀ ਇੰਤਕਾਲ ਦਾ ਇੰਤਜ਼ਾਰ ਕਰ, 13 ਸਾਲ ਪਹਿਲਾਂ ਕਹਿੰਦਾ ਪਿਤਾ ਜੀ ਦੀ ਮੌਤ ਹੋ ਗਈ ਸੀ, ਉਹ ਇੰਤਕਾਲ ਨਹੀਂ ਚੜ੍ਹਿਆ 13 ਸਾਲ ਤੋਂ। ਕਹਿੰਦਾ, ਮੈਂ ਕਿਹਾ ਜੀ ਕਿੰਨੇ ਕੁ ਗੇੜੇ ਮਾਰ ਗਏ? ਕਹਿੰਦਾ ਅਣਗਿਣਤ ਮਾਰ ਗਿਆ ਬੇਟਾ, ਅਣਗਿਣਤ ਗੇੜੇ ਵੱਜ ਗਏ। ਉਦੋਂ ਮੇਰੀ ਦਾੜ੍ਹੀ ਕਾਲੀ ਹੁੰਦੀ ਸੀ ਕਹਿੰਦਾ, ਜਦੋਂ ਮਤਲਬ ਮੈਂ ਇੱਥੇ ਆਉਣ ਲੱਗਿਆ ਕਚਹਿਰੀਆਂ 'ਚ, ਹੁਣ ਚਿੱਟੀ ਹੋ ਗਈ। ਆਹ ਹਾਲਾਤ ਨੇ। ਤੇ ਕਹਿੰਦਾ ਹੁਣ 9 ਤਰੀਕ ਨੂੰ ਅਪਲਾਈ ਕੀਤਾ, 10 ਨੂੰ ਕੰਮ ਬਣ ਗਿਆ। ਕਹਿੰਦਾ ਲੈ 2 ਦਿਨਾਂ 'ਚ ਹੀ ਹੋ ਗਿਆ ਇਹ ਕੰਮ। ਸੋ ਇਹ ਹੋ ਸਕਦਾ ਸੀ, ਪਰ ਉਹ ਪਹਿਲਾਂ ਕਿਉਂਕਿ ਉਹਨਾਂ ਹਿੱਸੇ ਨੇ ਗਾਹਾਂ ਕਹਿੰਦੇ ਨਹੀਂ ਹੈਗੇ ਵੀ ਭਾਈ ਅਸੀਂ ਕੀ ਕਰੀਏ, ਤਹਾਂ ਦੇਣੇ ਹੁੰਦੇ ਨੇ, ਤਹਾਂ ਪਤਾ ਨਹੀਂ ਕਿੱਥੇ ਤੱਕ ਜਾਂਦੇ ਸੀਗੇ, ਥੱਲੋਂ ਚੱਲ ਪੈਂਦਾ ਕੰਮ, ਤਹਾਂ ਤੱਕ ਜਾਈ ਜਾਂਦਾ, ਜਾਈ ਜਾਂਦਾ, ਤਹਾਂ ਦੇਣੇ ਨੇ ਜੀ। ਠੀਕ ਹੈ ਜੀ। ਸੋ ਇਸ ਕਰਕੇ ਇਹ ਜਿਹੜਾ ਤਾਹਾਂ ਥੱਲੇ ਵਾਲਾ ਬੁੱਧਵਾਰ ਵੀਰਵਾਰ ਵਾਲਾ ਕੰਮ ਹੈ, ਇਹ ਸਾਰਾ ਬੰਦ ਹੋਊਗਾ। ਅਸੀਂ ਤਹਿਸੀਲਾਂ 'ਚ ਪਹਿਲਾਂ ਹੀ ਕਰਤਾ, ਆਨਲਾਈਨ ਰਜਿਸਟਰੀਆਂ ਵੀ ਕਰਤੀਆਂ। ਮੋਹਾਲੀ ਤਾਂ ਅਸੀਂ ਪਾਇਲਟ ਉਹਦਾ ਉਦਘਾਟਨ ਕਰਤਾ ਤੇ ਨਾ ਇੱਥੇ ਹੁਣ ਲਗਭਗ ਐਸੇ ਮਹੀਨੇ 'ਚ ਹੀ ਸਾਰੇ ਪੰਜਾਬ ਦੀਆਂ ਤਹਿਸੀਲਾਂ 'ਚ ਹੋ ਜਾਊਗਾ। ਔਰ ਇੱਕ ਹੋਰ ਗੱਲ ਹੈ, ਫਰਜ਼ ਕਰ ਲਓ ਤੁਸੀਂ ਰਜਿਸਟਰੀ ਕਰਾਉਣੀ ਹੈ, ਤੁਸੀਂ ਆਨਲਾਈਨ ਰਜਿਸਟਰੀ ਆਪ ਵੀ ਲਿਖ ਸਕਦੇ ਹੋ। ਗਵਰਨਮੈਂਟ ਵੱਲੋਂ ਲਿਖਿਆ ਹੋਇਆ ਇੱਕ ਜਿਹੜਾ ਡਰਾਫਟ ਮਾਈ ਡੀਡ ਇੱਕ ਆਉਂਦਾ, ਉਹ ਤੇ ਕਲਿੱਕ ਕਰਕੇ ਤਾਂ ਉਹਦੇ ਵਿੱਚ ਸਿੱਧਾ ਸੌਖਾ ਪੰਜਾਬੀ 'ਚ ਕਰਤੀ ਰਜਿਸਟਰੀ ਵੀ ਆਹ ਵੇਚਣ ਵਾਲਾ, ਆਹ ਖਰੀਦਣ ਵਾਲਾ, ਇੰਨੇ ਪੈਸੇ ਇਹਦਾ ਕਲੈਕਟਰ ਰੇਟ ਹੈ ਇੰਨਾ, ਤੇ ਹੁਣ ਇਹਦਾ ਮਾਲਕ ਆਹ ਹੋ ਜਾਊਗਾ। ਤੁਸੀਂ ਆਪ ਸਬਮਿਟ ਕਰ ਦਿਓ ਜਾਂ ਫਿਰ ਸੇਵਾ ਕੇਂਦਰ ਉੱਥੇ ਖੋਲ੍ਹ ਤੇ ਤੁਸੀਂ ਉੱਥੇ ਕਰਵਾ ਲਓ, ਲਿਖ ਕੇ 1 ਮਿੰਟ 'ਚ ਆਨਲਾਈਨ ਹੋ ਜਾਊਗਾ। 7 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਕੋਈ ਇਤਰਾਜ਼ ਹੋਇਆ ਤਾਂ ਉਹ ਆ ਜਾਊਗਾ, ਨਾ ਹੋਇਆ ਤਾਂ 7 ਦਿਨਾਂ ਤੋਂ ਬਾਅਦ ਇਹ ਮੰਨਿਆ ਜਾਊਗਾ ਕਿ ਰਜਿਸਟਰੀ ਬਿਲਕੁਲ ਸਹੀ ਹੈ ਤੇ ਰਜਿਸਟਰੀ ਕਰਨੀ ਪਊਗੀ। ਤੇ ਫਰਜ਼ ਕਰ ਲਓ ਤੁਸੀਂ ਕਹਿੰਦੇ ਹੋ ਯਾਰ ਇੱਥੇ ਭੀੜ ਹੁੰਦੀ ਹੈ ਅਜਨਾਲੇ ਜਾਂ ਅੰਮ੍ਰਿਤਸਰ ਵਾਲੀ ਕਚਹਿਰੀ 'ਚ ਭੀੜ ਹੁੰਦੀ ਹੈ, ਤੇ ਜਾਂ ਤੁਹਾਨੂੰ ਲੱਗਦਾ ਵੀ ਯਾਰ ਇਹ ਤਹਿਸੀਲਦਾਰ ਯਾਰ ਪਹਿਲਾਂ ਵੀ ਆਪਣੇ ਨਾਲ ਖਾਰਜੀ ਖਾਂਦਾ ਰਿਹਾ, ਇਹ ਵੀ ਇਹਨੇ ਕਰਨਾ ਨਹੀਂ, ਇਹਨੇ ਕੋਈ ਨਾ ਕੋਈ ਉਹ ਕਰਨਾ, ਤਾਂ ਤੁਸੀਂ ਜ਼ਰੂਰੀ ਨਹੀਂ ਵੀ ਉੱਥੇ ਹੀ ਕਰਾਉਣੀ ਹੈ ਰਜਿਸਟਰੀ। ਅੰਮ੍ਰਿਤਸਰ ਜ਼ਿਲ੍ਹੇ ਦੀਆਂ ਜਿੰਨੀਆਂ ਵੀ ਤਹਿਸੀਲਾਂ ਨੇ ਜਿੱਥੇ ਮਰਜ਼ੀ ਜਾ ਕੇ ਕਰਾ ਲਿਓ ਰਜਿਸਟਰੀ, ਉਹ ਤਾਂ ਰਿਕਾਰਡ ਤੇ ਚੜ੍ਹ ਜਾਊਗਾ ਸਾਰਾ। ਮੋਹਾਲੀ ਜ਼ਿਲ੍ਹੇ ਦੀਆਂ 7 ਤਹਿਸੀਲਾਂ ਨੇ, ਜਿੱਥੇ ਮਰਜ਼ੀ ਜਾ ਕੇ ਕਰਾ ਲਓ ਜੀ। ਫਿਰ ਸਾਨੂੰ ਵੀ ਪਤਾ ਲੱਗੂਗਾ, ਇਹਦੇ ਨਾਲ ਇੱਕ ਹੋਰ ਹੋਊਗਾ, ਸਾਨੂੰ ਇਹ ਪਤਾ ਲੱਗੂਗਾ ਵੀ ਕਿਹੜੇ ਤਹਿਸੀਲਦਾਰ ਕੋਲ ਜ਼ਿਆਦਾ ਜਾਂਦੇ ਨੇ, ਤਾਂ ਮਤਲਬ ਠੀਕ ਹੈ ਬੰਦਾ, ਉਹ ਤੇ ਯਕੀਨ ਕਰਦੇ ਆ ਲੋਕ। ਕਿਹੜੇ ਕੋਲ ਜਾਂਦੇ ਨਹੀਂ ਹੈਗੇ, ਫਿਰ ਅਸੀਂ ਦੇਖਾਂਗੇ ਤੇਰੇ ਕੋਲ ਕਿਉਂ ਨਹੀਂ ਆਉਂਦੇ ਬਈ, ਤੂੰ ਕੀ ਕਰਦਾ ਹੈ, ਤੇਰੇ ਕੋਲ ਆਉਂਦੇ ਕਿਉਂ ਨਹੀਂ, ਐਡੀ ਐਡੀ ਦੂਰ ਜਾਂਦੇ ਨੇ ਤੇ ਤੇਰੇ ਨਾਲੋਂ ਦੂਰ ਜਾਂਦੇ ਨੇ ਵੀ ਇੱਥੇ ਦੇ ਮੱਥੇ ਲੱਗਣ ਨਾਲੋਂ ਉੱਧਰ ਚੱਲੀਏ। ਫਿਰ ਸਾਨੂੰ ਪਤਾ ਲੱਗ ਜਾਊਗਾ ਉਹਦੇ ਨਾਲ ਵੀ ਇਹ ਗੜਬੜ ਕਰਦਾ ਹੈ, ਬਦਲੀ ਕਰ ਦਿਆਂਗੇ ਆਪਾਂ। ਐਂ ਬਣੂਗਾ ਕੰਮ। ਇਹ ਜਿਹੜੇ ਨੇ ਨਾ ਪੁਰਾਣੇ ਜਿਹੜੇ ਇਹਨਾਂ ਨੇ ਪਾਏ ਹੋਏ ਨੇ ਸਿਆਪੇ, ਐਦਾਂ ਕਰਨੇ ਪੈਣਗੇ, ਠੀਕ ਹੈ, ਇਨਕਲਾਬੀ ਸਟੈਪ, ਕ੍ਰਾਂਤੀਕਾਰੀ ਸਟੈਪ ਲੈ ਕੇ, ਹੋਰ ਦਾ ਕੋਈ ਹੱਲ ਨਹੀਂ ਹੈਗਾ। ਉਹ ਕਹਿਣ ਨੂੰ ਕਹਿ ਲੋ ਵੀ ਹਾਂ ਜੀ ਪਟਵਾਰੀ ਬਦਲਤਾ, ਤਹਿਸੀਲ ਬਦਲਤਾ, ਜਿਹੜਾ ਬਦਲ ਕੇ ਆ ਜਾਂਦਾ ਉਹ ਲੱਗ ਜਾਂਦਾ ਕੰਮ, ਜਾਂ ਜਿਹੜਾ ਜਿੱਥੇ ਬਦਲ ਕੇ ਜਾਂਦਾ ਉਹ ਉੱਥੇ ਲੱਗ ਜਾਂਦਾ। ਉਹ ਤਾਂ ਆਪਾਂ ਜੇ ਘਰ ਦਾ ਕੂੜਾ ਕੰਧ ਦੇ ਪਰਲੇ ਪਾਸੇ ਸਿੱਟਤਾ, ਇਹਦਾ ਮਤਲਬ ਆਪਣਾ ਘਰ ਥੋੜੀ ਸਾਫ਼ ਹੋ ਗਿਆ, ਗੁਆਂਢੀਆਂ ਦੇ ਗੰਦ ਪੈ ਗਿਆ, ਗੰਦ ਤਾਂ ਉੱਥੇ ਹੀ ਫਿਰਦਾ ਨਾ ਫਿਰ। ਸੋ ਇਸ ਕਰਕੇ ਸਾਰਾ ਹੀ ਸਿਸਟਮ ਸਾਫ਼ ਕਰਨਾ ਪਊਗਾ। ਤੇ ਅੱਜ ਜਿਹੜਾ ਤੁਸੀਂ ਅੱਜ ਦੇਖਿਆ, ਸਾਡੀ ਇਹ ਕਾਫੀ ਦੇਰ ਦੀ ਇੱਛਾ ਹੈ। ਮੈਂ ਕਈ ਵਾਰੀ ਕੇਜਰੀਵਾਲ ਸਾਹਿਬ ਨਾਲ ਗੱਲ ਕਰ ਚੁੱਕਿਆ, ਬੱਲੀ ਨੇੜੇ ਲੱਗਦੀ ਜਾਂਦੀ ਹੈ ਇਹ, ਤੇ ਜਿਹੜੇ ਹਿਸਾਬ ਨਾਲ ਅੱਜ ਹੋਇਆ ਵੀ ਆਮ ਤੌਰ ਤੇ ਲੀਡਰ ਜਿਹੜੇ ਨੇ ਉਹ ਕਿਸੇ ਚੀਜ਼ ਦਾ ਉਦਘਾਟਨ ਕੋਈ ਆ ਐ ਕੈਂਚੀ ਨਾਲ ਵੀ ਅੱਜ ਆਹ ਖੋਲਤਾ ਜੀ ਦਫ਼ਤਰ ਇੱਥੇ, ਅੱਜ ਇੱਥੇ ਆਹ ਖੋਲਤਾ ਜੀ, ਆਹ ਐ ਕੈਂਚੀ ਕੱਟ ਫੀਤਾ ਕੱਟ ਕੇ ਕਰਦੇ। ਬਸ ਥੋੜੇ ਜਿਹੇ ਦਿਨ ਹੋਰ ਦਿਓ ਤੁਸੀਂ ਸਾਨੂੰ, ਪਹਿਲੀ ਵਾਰ ਹੋਊਗਾ ਦੇਸ਼ 'ਚ ਕਿ ਅਗਸਤ ਤੱਕ ਕਰ ਦਾਂਗੇ ਕੰਮ ਇਹ। ਪਹਿਲੀ ਵਾਰ ਹੋਊਗਾ ਕਿ ਅਸੀਂ ਪਹਿਲੇ ਪਟਵਾਰਖਾਨੇ ਨੂੰ ਜਿੰਦਾ ਲਾ ਕੇ ਉਦਘਾਟਨ ਕਰਾਂਗੇ ਵੀ ਇਹ ਬੰਦ ਹੈ ਜੀ, ਤਾਂ ਕੰਮ ਹੀ ਹੈ ਨਹੀਂ ਜਦੋਂ ਇਹਦਾ ਕੋਈ, ਠੀਕ ਹੈ ਨਾ। ਫਰਦਾਂ ਆਨਲਾਈਨ ਹੋ ਗਈਆਂ, ਫਰਦ ਬਦਲ ਆਨਲਾਈਨ ਹੋ ਗਿਆ, ਇੰਤਕਾਲ ਆਨਲਾਈਨ ਹੈ, ਜ਼ਮੀਨ ਦੀ ਮੈਪਿੰਗ ਡਰੋਨ ਨਾਲ ਹੁੰਦੀ ਹੈ, ਰਜਿਸਟਰੀ ਕਰਨ ਨੂੰ ਉਹ ਤਹਿਸੀਲਦਾਰ ਫੋਟੋ ਖਿਚਾਉਣੀ ਪੈਂਦੀ, ਤਹਿਸੀਲ ਜਾਣਾ ਪੈਂਦਾ। ਫਿਰ ਕੀ ਕੰਮ ਰਹਿ ਗਿਆ ਜੀ? ਕੀ ਕੰਮ ਰਹਿ ਗਿਆ? ਆਪਾਂ ਤਾਂ ਗੇੜੇ ਹੀ ਮਾਰੀ ਜਾਂਦੇ ਹਾਂ। ਨਾਲੇ ਮਤਲਬ ਪਟਵਾਰੀ ਸਾਹਿਬ, ਹਾਂ, ਉਹ ਐਂ ਉਂਗਲ, ਐਂ ਜੇ ਉਂਗਲ ਜੀ ਕਰਨਾ, ਹੱਥ ਵੀ ਨਹੀਂ ਮਿਲਾਉਂਦਾ। ਹਾਂ, ਹੱਥ ਵੀ ਨਹੀਂ ਮਿਲਾਉਂਦਾ, ਬੈ ਬੈਠੋ। ਤੇ ਫਿਰ ਉਹੀ ਦੂਜਾ ਗੱਲ ਅਸਾਂ ਦੱਸਿਆ ਬਾਹਰ, ਉਹ ਕਹਿੰਦਾ ਜੀ ਕੀ ਕਰੀਏ, ਪਹਿਲਾਂ ਆਉਂਦੇ ਸੀ ਕਦੇ ਜਿੱਦੇ ਬਹਿੰਦਾ ਸੀ ਉਹਦੇ ਕਹਿੰਦੇ ਵੱਟਾ ਭਾਰੀ ਲਈ ਬੈਠਾ ਹੁੰਦਾ ਸੀ। ਵੱਟਾ ਭਾਰੀ ਦਾ ਮਤਲਬ ਵੀ ਵੱਧ ਪੈਸੇ ਮੰਗਦਾ ਸੀ। ਕਹਿੰਦੇ ਉਹ ਚ ਨਹੀਂ ਤੁਲਦੇ ਸੀ ਅਸੀਂ ਫਿਰ। ਸੋ ਬਹੁਤ ਜ਼ਿਆਦਾ ਉਹ ਸੀ। ਅਸੀਂ ਕੋਈ ਐ ਨਹੀਂ ਕਹਿੰਦੇ ਵੀ ਬੇਰੁਜ਼ਗਾਰ ਕਰ ਦਾਂਗੇ ਕਿਸੇ ਵੀ ਮਹਿਕਮੇ 'ਚ ਕੋਈ, ਪਰ ਇੰਨਾ ਕਹਿੰਦੇ ਵੀ ਕੰਮ ਬਦਲ ਦਾਂਗੇ, ਕੁਝ ਹੋਰ ਕੰਮ ਕਰਨ ਲੈ ਲਾਂਗੇ। ਗਵਰਨਮੈਂਟ ਨੇ ਕੰਮ ਤਾਂ ਲੈਣਾ ਹੀ ਹੈ, ਜਿੱਥੇ ਮਰਜ਼ੀ ਕੰਮ ਲਵੇ ਗਵਰਨਮੈਂਟ, ਉਹਨੂੰ ਤਾਂ ਰੈਵਨਿਊ ਡਿਪਾਰਟਮੈਂਟ 'ਚ ਲੈ ਲਾਂਗੇ, GST 'ਚ ਲੈ ਲਾਂਗੇ, ਅੰਕੜਾ ਵਿਭਾਗ ਹੈ, ਇਰੀਗੇਸ਼ਨ ਹੈ, ਸਾਰੇ ਕਿਤੇ। ਪਰ ਇਹ ਹੈ ਵੀ ਤੁਹਾਡਾ ਖਹਿੜਾ ਛੁਡਾ ਦਾਂਗੇ ਬਸ। ਤੁਸੀਂ ਕਹੋਗੇ ਆਹ ਬੜਾ ਪੁੰਨ ਵਾਲਾ ਕੰਮ ਕਰਤਾ ਯਾਰ, ਹਨਾ। ਉਹ ਉਹਦੇ 'ਚ ਹੁੰਦਾ ਨਾ, ਲੋਕ ਪਹਿਲਾਂ ਹੁਣ ਵੀ ਕਹਿੰਦੇ ਨੇ। ਹਾਂਜੀ, ਨਹੀਂ, ਉਹ ਵੀ ਉਹੀ ਬਦਲੂਗਾ। ਮੈਂ ਉਹੀ ਕਹਿਣਾ ਆ, ਹੁਣ ਜਿਹੜਾ ਆਊਗਾ ਨਾ, ਜਿਹੜਾ ਹੁਣ ਨਵਾਂ 15-20 ਜੂਨ ਦੇ ਨੇੜੇ ਤੇੜੇ ਹੋ ਜਾਊਗਾ ਸਾਰੇ ਪੰਜਾਬ 'ਚ, ਮੁਹਾਲੀ ਕਰਤਾ, ਲੋੜ ਹੀ ਨਹੀਂ, ਸੇਵਾ ਕੇਂਦਰ 'ਚ ਰਜਿਸਟਰੀ ਲਿਖੋ ਜੀ, ਤੇ ਜਾਂ ਆਪ ਲਿਖੋ ਘਰੇ। ਰਜਿਸਟਰੀ ਵਾਸਤੇ ਉਹੀ ਤਾਂ ਕਰਦੇ ਆ ਉਹ। ਸਾਡੇ ਕੋਲੇ ਇੱਕ ਸ਼ਿਕਾਇਤ ਆ ਗਈ ਕਿਸੇ ਤਹਿਸੀਲਦਾਰ ਦੀ ਵੀ ਪੈਸੇ ਲੈਂਦਾ ਹੈ। ਅਸੀਂ ਕਿਹਾ ਵੀ ਚਲ ਠੀਕ ਹੈ, ਅਸੀਂ ਚੈੱਕ ਕਰੀਏ, ਕੈਮਰੇ ਲਾਤੇ ਵੀ ਕੋਈ ਪੈਸਾ ਨਹੀਂ ਲਿਆ ਉਹਨੇ ਉੱਥੇ। ਤੇ ਉਹ ਕਹਿੰਦਾ ਜੀ ਲੈਂਦਾ ਹੈ। ਅਸੀਂ ਕਿਹਾ ਯਾਰ ਸਾਡੇ ਕੋਲੇ ਤਾਂ 3-4 ਦਿਨ ਦੀ ਰਿਕਾਰਡਿੰਗ ਪਈ ਹੈ, ਕੋਈ ਪੈਸਾ ਨਹੀਂ ਲਿਆ। ਕਹਿੰਦੇ ਨਾ ਜੀ ਲੈਂਦਾ ਹੈ, ਤੁਸੀਂ ਦੇਖੋ ਸਹੀ। ਅਸੀਂ ਘਰ ਕੋਲੇ ਵੀ ਲਾਤੇ ਵੀ ਜਿੱਥੇ ਘਰੇ ਘਰੇ ਨਾ ਬੁਲਾਉਂਦਾ ਹੋਵੇ ਬਾਅਦ ਚ ਕਿਸੇ ਨੂੰ, ਉੱਥੇ ਵੀ ਨਹੀਂ ਆਇਆ ਕੋਈ। ਫਿਰ ਅਸੀਂ ਪਤਾ ਕੀਤਾ ਯਾਰ ਕਿਵੇਂ ਇਹ ਹੁੰਦਾ ਕੰਮ। ਫਿਰ ਪਤਾ ਲੱਗਿਆ ਜੀ ਥੋੜ੍ਹਾ ਜਿਹਾ ਘੋਖ ਕਰਕੇ ਵੀਡੀਓ ਦੀ ਵੀ ਉਹ ਹਰ ਤੀਜੀ ਰਜਿਸਟਰੀ ਮੋੜ ਦਿੰਦਾ ਸੀ ਵੀ ਠੀਕ ਨਹੀਂ ਲਿਖੀ ਹੋਈ, ਦੁਬਾਰਾ ਲਿਖਾ ਕੇ ਲਿਆਓ। ਨਾਲ ਹੀ ਉਹਦਾ ਕੋਈ ਖੜਾ ਹੁੰਦਾ ਸੀ ਉੱਥੇ, ਉਹਨਾਂ ਦੇ ਨਾਲ ਏਜੰਟ ਜਿਹੇ ਖੜੇ ਹੁੰਦੇ ਆ, ਉਹ ਕਹਿੰਦਾ ਕੀ ਹੋ ਗਿਆ, ਮੋੜਤੀ, ਲੈ ਮੈਨੂੰ ਦਿਖਾ। ਉਹ ਕਿੱਥੋਂ ਲਿਖਾਈ ਫਿਰਦਾ ਇਹ? ਮੈਂ ਅੱਛਾ ਜੀ, ਮੈਂ ਕਰਾਉਣਾ ਤੈਨੂੰ। ਉੱਥੇ ਲੈ ਜਾਂਦਾ ਉਹਨਾਂ ਕੋਲੇ, ਕਿਸੇ 15 ਨੰਬਰ ਚੈਂਬਰ 'ਚ ਚਲਾ ਜਾ। ਉਹ ਕਹਿੰਦਾ ਕਿੱਥੋਂ ਲਿਖਾ ਲਈ, ਇਹ ਨਹੀਂ ਹੋਣੀ। ਕਹਿੰਦਾ ਅੱਛਾ ਜੀ, ਕਿਵੇਂ ਕਰਨਾ ਹੈ? ਅੱਜ ਹੀ ਕਰਾਉਣੀ ਹੈ? ਹੋਰ ਯਾਰ ਕਰਾ, ਬਹੁਤ ਗੇੜੇ ਵੱਜ ਗਏ।
18 ਨੰਬਰ 'ਚ ਭੇਜ ਦੇ ਇਹਨੂੰ। 18 ਨੰਬਰ 'ਚ ਭੇਜਤਾ, 18 ਵਾਲੇ ਨੂੰ ਮੈਸੇਜ ਕਰਤਾ ਵੀ ਆ ਗਿਆ। ਤੇ ਉਹਨੇ ਕਹਿਤਾ, ਕਹਿੰਦਾ ਵੀ 50,000 ਲੱਗੂ। ਕਹਿੰਦਾ ਯਾਰ ਜ਼ਿਆਦੇ ਹੈ। ਗੱਲ 25 ਤੇ 30, 30 ਤੇ ਨਿਬੜ ਗਈ, 30 ਨਿਬੜ ਗਈ। ਉਹ ਰਜਿਸਟਰੀ ਦੇ ਵਿੱਚ ਹੀ ਲਿਖ ਦਿੰਦੇ ਸੀ ਵਸੀਕਾ ਨਵੀਸ ਜੇ ਵੀ ਬਾ ਹੱਕ ਰਕਬਾ, ਬਾ ਰਕਮ, ਬਾ ਵਸੂਲ, ਬਾ ਹੁਕਮ, ਬਾ ਉੱਤਰ, ਬਾ ਦੱਖਣ। ਲੈ, ਉਹ ਦੁਬਾਰੇ ਲੈ ਜਾਂਦੇ ਸੀ। ਉਹ ਕਹਾ, ਹਾਂ, ਹੁਣ ਸਹੀ ਲਿਖੀ ਹੋਈ, ਕਿਉਂਕਿ ਉਹ ਲਿਖਤਾ ਵੀ ਆ ਗਏ, ਪੈਸੇ ਆ ਗਏ। ਉਰਦੂ ਚ ਹੁੰਦਾ ਸੀ, ਨਾ ਸਮਝ ਆਵੇ, ਸਿੱਧਾ ਪੰਜਾਬੀ ਚ ਕਰਤਾ। ਕਿਹੜਾ ਬਾ ਰਕਬਾ, ਬਾ ਹਕੂਕ, ਬਾ ਉੱਤਰ, ਬਾ ਦੱਖਣ, ਕੀ ਹੈ ਯਾਰ? ਸਹੀ ਹੈ ਨਾ? ਹਾਂ, ਮੈਨੂੰ ਸਾਰੀਆਂ ਅੰਦਰਲੀਆਂ ਪਤਾ ਇਹਨਾਂ ਦੀਆਂ, ਪਹਿਲਾਂ ਤੋਂ ਤਾਂ ਬੋਲੀ ਜਾਂਦਾ ਮੈਂ ਕਦੋਂ ਦਾ, ਕਿੰਨੇ ਸਾਲਾਂ ਦਾ। ਸੋ ਇਸ ਕਰਕੇ ਇਹ ਚੀਜ਼ਾਂ ਸਾਨੂੰ ਐਸੇ ਇਸ ਤਰ੍ਹਾਂ ਦੇ ਸਟੈਪ ਨਾਲ ਚੱਕਣੇ ਪੈਣਗੇ, ਕਿਉਂਕਿ ਖੱਜਲ ਖੁਆਰੀ, ਦੇਖੋ, ਹਰੇਕ ਬੰਦਾ ਦੇਖੋ ਆਪਣੇ ਘਰੇ ਰਾਜਾ ਹੈ, ਇੱਜ਼ਤ ਹੈ, ਉੱਥੇ ਜਾ ਕੇ ਬੇਇੱਜ਼ਤੀਆਂ ਹੁੰਦੀਆਂ। ਉਹ ਬੁੜਿਆ ਰੋਜ਼ ਮੂੰਹ ਚੱਕ ਕੇ ਆ ਜਾਂਦਾ, ਅਜੀ ਵੀਰਵਾਰ ਨੂੰ ਆ ਜੀਂ। ਦੱਸੋ ਜੀ, ਪਾਤਰ ਸਾਹਿਬ ਦਾ ਸ਼ੇਰ ਹੈ, ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ, ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ, ਸ਼ਹਿਰ ਚ ਆ ਕੇ ਬਣ ਜਾਂਦੇ ਨੇ ਬੱਸ ਦੀ ਇੱਕ ਸਵਾਰੀ। ਸ਼ਹਿਰ ਚ ਆ ਕੇ ਤੁਸੀਂ ਤਹਿਸੀਲਾਂ ਚ ਆ ਕੇ, ਦਫ਼ਤਰਾਂ ਚ ਆ ਕੇ ਬੇਇੱਜ਼ਤੀਆਂ ਕਰਾਉਂਦੇ ਜੀ ਸਾਡੇ ਬਜ਼ੁਰਗ। ਕਿੰਨੇ ਸਾਲ ਹੋ ਗਏ ਜੀ। ਹੁਣ ਇੱਜ਼ਤ ਦੀ ਘੱਟੋ ਘੱਟ ਇੱਜ਼ਤ ਮਿਲੂਗੀ, ਮਾਨ ਸਨਮਾਨ ਮਿਲੂਗਾ। ਹੁਣ ਏਸੀ ਤਹਿਸੀਲਾਂ ਬਣਾਤੀਆਂ, ਏਸੀ ਸਬ ਡਿਵੀਜ਼ਨਾਂ ਬਣਾਤੀਆਂ, ਵੇਟਿੰਗ ਏਰੀਆ, ਪਾਣੀ ਪੀਣ ਨੂੰ ਵਧੀਆ, ਬਾਥਰੂਮ। ਹੁਣ ਇਹ ਨਹੀਂ ਹੈਗਾ ਵੀ ਯਾਰ ਕਿੱਥੇ ਫਸ ਗਏ। ਨਾਲੇ ਮੈਂ ਤਾਂ ਉਹ ਵੀ ਕਹਤਾ, ਮੈਂ ਕਿਹਾ ਯਾਰ ਲਾਲ ਜਿਹੀਆਂ ਇੱਟਾਂ ਨਹੀਂ ਲਾਉਣੀਆਂ ਕਿਸੇ ਬਿਲਡਿੰਗ 'ਚ, ਵਧੀਆ ਹੋਰ ਰੰਗ ਦੀਆਂ ਲਾਓ। ਲਾਲ ਜਿਹੀਆਂ ਇੱਟਾਂ ਤੋਂ ਦੁਖੀ ਆਏ ਪਏ ਆ। ਲਾਲ ਜਿਹੀਆਂ ਇੱਟਾਂ ਦਾ ਮਤਲਬ ਹੈ ਲੁੱਟ ਹੋਊਗੀ। ਇਹ ਲੋਕਾਂ ਨੂੰ ਐਂ ਲੱਗਦਾ ਸਾਡਾ ਖੂਨ ਹੀ ਲੱਗਿਆ ਹੋਇਆ ਇਹਨਾਂ ਇੱਟਾਂ 'ਚ, ਬਸ ਲੱਗਿਆ ਵੀ ਹੋਇਆ ਯਾਰ ਵੈਸੇ। ਸੋ ਇੱਟਾਂ ਹੀ ਬਦਲਤੀਆਂ ਇਸ ਤੱਕ, ਰੰਗ ਬਦਲੋ ਯਾਰ, ਲੋਕਾਂ ਦਾ ਜਾਣ ਨੂੰ ਜੀ ਕਰੇ ਵੀ ਵਧੀਆ ਯਾਰ, ਚਲੋ ਬਿਲਡਿੰਗ ਵਧੀਆ ਜੀ ਲੱਗਦੀ ਹੈ, ਚਲ ਠੀਕ ਹੋਊਗਾ, ਪਹਿਲਾਂ ਵਾਲੀ ਤਹਿਸੀਲ। ਸੋ ਪਹਿਲੀ ਇਮੇਜ ਬਣਾ ਰੱਖੀ ਹੈ ਵੀ ਐਂ ਪੈਸੇ ਦੇਣੇ ਹੀ ਪੈਣਗੇ ਆ, ਤਾਂ ਇੱਥੇ ਤਾਂ ਕੰਮ ਚੱਲੂਗਾ ਹੀ ਚੱਲੂਗਾ। ਇਹ ਕੰਮ ਬੰਦ ਕਰ ਦੇਣਾ। ਤੇ ਅੱਜ ਜਮ੍ਹਾਂਬੰਦੀਆਂ, ਫਰਦਾਂ, ਇੰਤਕਾਲ, ਹਨਾ, ਜਾਂ NRI ਭਰਾ ਨੇ ਉੱਥੇ ਬੈਠੇ, ਉਹਨਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਸੀ, ਸਾਡੀ ਜ਼ਮੀਨ ਦੱਬ ਲਈ ਜੀ, ਸਾਡਾ ਕੀ ਇੰਤਕਾਲ, ਸਾਨੂੰ ਆਉਣਾ ਪਊਗਾ ਜੀ, ਟਿਕਟ ਲੈ ਕੇ ਆਉਣਾ ਪੈਂਦਾ ਹੈ, ਫਿਰ ਇੱਥੇ ਨਹੀਂ ਟਾਈਮ ਮਿਲਦਾ, ਹਨਾ, ਜਾਣਾ ਹੈ ਜੀ ਕੰਮ ਤੇ, ਉੱਥੇ ਸਾਡਾ ਕੰਮ ਛੁੱਟ ਜੂਗਾ। ਉਹ ਸਾਰਾ ਹੁਣ ਆਨਲਾਈਨ ਬਹਿ ਕੇ, ਤੇ NRI ਭਰਾ ਵੀ ਮਿਲੇ ਮੈਨੂੰ, ਉਹ ਕਹਿੰਦੇ ਜੀ ਇਹ ਕੰਮ ਪਹਿਲਾਂ ਸਾਨੂੰ ਗੇੜੇ ਮਾਰਨੇ ਪੈਂਦੇ ਸੀ, ਮੋਬਾਈਲ ਤੇ ਹੀ ਹੋ ਗਿਆ ਜੀ ਕਹਿੰਦੇ ਕੰਮ। ਤੇ ਅੱਜ ਅਸੀਂ ਤਾਂ ਇਹੀ ਕਹਿਣ ਆਏ ਹਾਂ ਤੁਹਾਨੂੰ ਵੀ ਧੰਨਵਾਦ ਜੀ ਬਹੁਤ ਬਹੁਤ, ਵੀ ਸਾਨੂੰ ਜਿਹੜਾ, ਕਿਉਂਕਿ ਉਹ ਆਪ ਉੱਥੇ ਜਾ ਕੇ ਦਸਾਂ ਨੌਹਾਂ ਦੀ ਮਿਹਨਤਾਂ ਕਰਦੇ ਨੇ, ਬਰਫਾਂ 'ਚ ਉੱਥੇ ਕੰਮ ਕਰਦੇ ਆ, 20-20 ਘੰਟੇ ਦੇ ਸ਼ਿਫਟਾਂ ਲਾਉਂਦੇ ਆ, ਤੇ ਉਹਨਾਂ ਦੀ ਜਿਹੜੀ ਇੱਥੇ ਵਾਲੀ ਜ਼ਮੀਨ ਆ, ਉਹਨੂੰ ਕੋਈ ਆਹ ਤੁਹਾਡੇ ਵਾਲੀ ਦੱਬ ਲੈਂਦਾ, ਤਾਂ ਤੁਹਾਡੇ ਵਾਲੇ ਨੇ ਅੱਧੀਆਂ ਤੋਂ ਵੱਧ ਦੱਬੀਆਂ ਹੋਈਆਂ ਨੇ ਆ ਮਜੀਠੀਏ ਨੇ, ਹੈਂ। ਉਹ ਹੈ ਜੀ ਦੇਖਦੇ ਫਿਰਦੇ ਰਹਿੰਦੇ ਨੇ ਵੀ ਕੋਈ ਵਿਹਲੀ ਜਿਹੀ ਹੈਗੀ ਹੈ ਤਾਂ ਦੱਬ ਲਓ ਬਸ। ਫਿਰ ਮੁੜ ਕੇ ਕੌਣ ਇੱਥੇ ਕੌਣ ਲਊਗਾ ਪੰਗਾ ਉਹਨਾਂ ਨਾਲ? ਕੌਣ ਲੜੂਗਾ ਜੀ ਉਹਨਾਂ ਨਾਲ? ਕੌਣ ਲੜੂਗਾ? ਜੋ ਕਬਜ਼ਿਆਂ ਕੁਬਜ਼ਿਆਂ ਦੀ ਕੰਮ ਹੈ ਇਹਨਾਂ ਦਾ ਸਾਰਿਆਂ ਦਾ।
ਕਬਜ਼ੇ ਕੀਤੇ ਹੋਏ ਨੇ ਇਹਨਾਂ ਨੇ। ਸੋ ਇਸ ਕਰਕੇ ਇਹਨਾਂ ਦਾ ਆਪਾਂ ਸਾਰਾ ਹੁਣ ਸਿਸਟਮ ਆਨਲਾਈਨ ਹੈ, ਹੁਣ ਨਹੀਂ ਐ ਹੋ ਸਕਦਾ। ਸੋ ਜਿਹਦਾ ਹੱਕ ਹੈ ਉਹਨੂੰ ਮਿਲੂਗਾ ਔਰ ਸਰਕਾਰ ਵੱਲੋਂ ਕੋਈ ਤੁਹਾਡੇ ਵਿਰੁੱਧ ਫੈਸਲਾ ਨਹੀਂ ਲਿਆ ਜਾਊਗਾ। ਜਿੰਨੇ ਫੈਸਲੇ ਲਏ ਜਾਣਗੇ ਤੁਹਾਡੇ ਹੱਕ 'ਚ ਹੀ ਲਏ ਜਾਣਗੇ, ਤੁਹਾਨੂੰ ਪੁੱਛ ਕੇ ਲਏ ਜਾਣਗੇ, ਤੁਹਾਡੇ ਨਾਲ ਸਲਾਹ ਕਰਕੇ ਲਏ ਜਾਣਗੇ ਵੀ ਐਂ ਕਰ ਲਈਏ, ਤੁਸੀਂ ਕਹੋਗੇ ਹਾਂ ਆਹ ਕਰ ਲਓ ਤਾਂ ਠੀਕ ਹੈ। ਹੁਣ ਤੁਸੀਂ ਦੇਖੋ, ਮੈਨੂੰ ਇੱਕ ਸਰਪੰਚ ਸਾਹਿਬ ਮਿਲੇ, ਬਾਸਰਕੇ ਦੇ ਸਰਪੰਚ ਸੀ, ਪਤਾ ਨਹੀਂ ਕਿੱਥੋਂ ਦੇ, ਬਾਹਰ ਬਾਹਰ ਖੜੇ ਸੀਗੇ ਤੇ ਕਹਿੰਦੇ ਜੀ ਚਲੋ ਆਹ ਤਾਂ ਸਾਡਾ ਹੋ ਗਿਆ ਜੀ, ਅਸੀਂ ਤਾਂ ਪੰਚਾਇਤ ਦੀ ਜਮਾਬੰਦੀ ਕਢਾਉਣ ਆਏ ਸੀਗੇ, ਨਿਕਲ ਗਈ। ਇੱਕ ਧੰਨਵਾਦ ਹੋਰ ਆਈ, ਕਹਿੰਦੇ 15 15 16 16 ਘੰਟੇ ਬਿਜਲੀ ਆਉਂਦੀ ਹੈ ਜੀ। ਕਹਿੰਦੇ ਸੱਚੀ ਮੁੱਚੀ ਮੋਟਰਾਂ ਬੰਦ ਕਰਕੇ ਕਹਿੰਦੇ ਫਿਰ ਜਾਣਾ ਪੈਂਦਾ ਘਰੇ ਵੀ ਯਾਰ ਹੁਣ ਵੱਟਾਂ ਥੋੜੀ ਤੋੜਨੀਆਂ ਨੇ, ਕੱਲ ਨੂੰ ਲਾ ਲਾਂਗੇ ਪਾਣੀ। ਇਹ ਆਹੀ ਤਾਂ ਮੈਂ ਕਿਹਾ ਸੀ ਤੁਹਾਨੂੰ, ਆਹੀ ਹੈ ਜੀ। ਠੀਕ ਆ। ਨਾਲੇ ਨਹਿਰਾਂ ਵਾਲਾ ਪਾ ਰਹੇ ਹਾਂ, 700 ਕਿਲੋਮੀਟਰ ਤੋਂ ਜ਼ਿਆਦਾ ਅਸੀਂ ਕੱਸੀਆਂ, ਨਹਿਰਾਂ, ਪਾਈਪਾਂ ਪਾਤੀਆਂ ਥੱਲੇ ਹੈ, ਨਹਿਰਾਂ ਦਾ ਪਾਣੀ ਵੀ ਵਰਤ ਰਹੇ ਹਾਂ ਜੀ। ਹੈ ਜੀ, ਹਾਂ। ਉਹ ਪਹਿਲਾਂ 8 ਘੰਟੇ ਆਉਂਦੀ ਸੀ, ਉਹ ਵੀ ਟੁੱਟ ਕੇ ਆਉਂਦੀ ਸੀ ਜੀ। 2 ਘੰਟੇ ਆ ਗਈ, ਘੰਟਾ ਆਈ ਨਹੀਂ, ਫੇਰ ਖਾਲ ਮਰ ਗਿਆ ਹਨਾ। ਫੇਰ 2 ਘੰਟੇ ਆ ਗਈ, ਫੇਰ ਅੱਧੇ ਘੰਟਾ ਨਹੀਂ ਆਈ, ਫੇਰ ਖਾਲ ਮਰ ਗਿਆ। ਮਤਲਬ ਉਹਨੂੰ ਇੱਕ ਬੰਦੇ ਨੇ, ਕੱਲ ਵੀਡੀਓ ਆਈ ਹੈ ਮੇਰੇ ਕੋਲੇ, ਉਹ ਕਹਿੰਦਾ ਵੀ ਪਹਿਲਾਂ ਮੈਂ ਇਸੇ ਕਿਆਰਾ, ਕਿਉਂਕਿ ਕਿੱਲੇ ਕਿੱਲੇ ਦਾ, ਪੌਣੇ ਪੌਣੇ ਕਿੱਲੇ ਦਾ ਕਿਆਰਾ ਹੁੰਦਾ ਹੈ ਝੋਨੇ ਦਾ, ਕਹਿੰਦਾ ਪਹਿਲਾਂ 2 ਦਿਨਾਂ 'ਚ ਭਰਦਾ ਸੀ, ਕਹਿੰਦਾ ਇਹ 8-8 ਘੰਟੇ ਪਾ ਕੇ ਫਿਰ ਦੂਜੇ ਦਿਨ ਕੱਦੂ ਕਰਦੇ ਸੀ ਹਨਾ। ਤੇ ਹੁਣ ਕਹਿੰਦਾ ਕੀ ਹੈ, 10-11 ਘੰਟੇ ਆਈ ਹੈ, 10-11 ਘੰਟੇ 'ਚ ਕਹਿੰਦਾ ਭਰ ਗਿਆ, ਲੈ ਕੱਦੂ ਕਰ ਦਿਆਂਗੇ, ਮੋਟਰ ਬੰਦ। ਕਹਿੰਦਾ ਨਾਲੇ ਤਾਂ ਇਹ ਬਿਜਲੀ ਬਚ ਗਈ ਜੀ, ਪਹਿਲਾਂ 16 ਘੰਟਿਆਂ 'ਚ ਭਰਦਾ ਸੀ, ਹੁਣ 11 'ਚ ਭਰ ਗਿਆ, 5 ਘੰਟੇ ਬਿਜਲੀ ਬਚ ਗਈ। 5 ਘੰਟੇ ਬਿਜਲੀ ਬੰਦ ਦਾ ਮਤਲਬ ਹੈ 5 ਘੰਟੇ ਧਰਤੀ 'ਚੋਂ ਪਾਣੀ ਵੀ ਨਹੀਂ ਕੱਢਿਆ ਨਾ, ਉਹ ਵੀ ਬਚ ਗਿਆ ਜੀ। ਠੀਕ ਹੈ ਨਾ? ਸੋ ਇਸ ਕਰਕੇ ਇਹ ਟੈਕਨੀਕਲ ਗੱਲਾਂ ਨੇ, ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ। ਹੁਣ ਤੁਸੀਂ ਸਾਨੂੰ ਜ਼ਿੰਮੇਵਾਰੀ ਦਿੱਤੀ ਨਾ, ਅਸੀਂ ਤਾਂ ਕੱਸੀਆਂ ਦੇ ਖਾਲਾਂ ਵਾਲੇ ਹਾਂ, ਅਸੀਂ ਤਾਂ ਟੋਬਿਆਂ 'ਚ ਮੱਝਾਂ ਦੀ ਪੂਛਾਂ ਫੜ ਕੇ ਤਾਰੀਆਂ ਲਾਉਂਦੇ ਰਹੇ ਹਾਂ। ਠੀਕ ਹੈ ਨਾ? ਆਪਾਂ ਤੋਂ ਵੱਧ ਕਿਹਨੂੰ ਪਤਾ ਵੀ ਕੀ ਹੁੰਦਾ ਆ। ਪਾਣੀ ਦਾ ਵੀ ਇਹੀ ਹੋਇਆ ਸੀਗਾ, ਜਦੋਂ ਹਰਿਆਣਾ ਪਾਣੀ ਮੰਗਦਾ ਸੀ, ਅਸੀਂ ਕਿਹਾ ਹੈ ਨਹੀਂ, ਆਪਦੇ ਹਿੱਸੇ ਦਾ ਤੁਸੀਂ ਵਰਤ ਲਿਆ, ਉਹ ਤੁਹਾਨੂੰ ਮਈ 'ਚ ਮਿਲੂਗਾ ਬਈ, ਮਈ ਤੋਂ ਮਈ 'ਚ ਆਪਦਾ ਹਿਸਾਬ ਹੁੰਦਾ, ਕੋਟਾ ਤੁਹਾਡਾ ਮਈ 'ਚ ਮਿਲ ਜੂਗਾ। ਤੁਸੀਂ ਪਹਿਲਾਂ ਵਰਤ ਲਿਆ, ਕਿਉਂ ਵਰਤ ਲਿਆ? ਕਹਿੰਦੇ ਪਹਿਲਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ। ਮੈਂ ਕਿਹਾ ਪਹਿਲਾਂ ਵਾਲੇ ਚਲੇ ਗਏ ਜਿਹੜੇ ਤੁਹਾਨੂੰ ਪਹਿਲਾਂ ਐ ਪਾਣੀ ਦਿੰਦੇ ਹੁੰਦੇ ਸੀ, ਅਸੀਂ ਨਹੀਂ ਦਿੰਦੇ ਪਾਣੀ। ਹੈਂ? ਕਹਿੰਦੇ ਅਸੀਂ ਤਾਂ ਨੱਕਾ ਵੱਢਾਂਗੇ, ਉੱਥੇ ਨੰਗਲ ਜਾ ਕੇ ਐਂ ਚੱਕਾਂਗੇ। ਮੈਂ ਨੰਗਲ ਚਲੇ ਗਿਆ, ਮੈਂ ਕਿਹਾ ਆ ਜਾਓ ਫਿਰ, ਕਿਹੜਾ ਆਉਂਦਾ ਇੱਥੇ ਫਿਰ। ਠੀਕ, ਫਿਰ ਐਂ ਵੀ ਕਰਨਾ ਪੈਂਦਾ, ਹੋਰ ਕੀ ਕਰੀਏ ਫਿਰ? ਪਾਣੀ ਪਿੱਛੇ ਬੰਦਾ ਮਾਰ ਦਿੰਦੇ ਆਪਾਂ ਯਾਰ, ਕਤਲ ਹੋਏ ਹੋਏ ਨੇ ਪਾਣੀਆਂ ਪਿੱਛੇ। ਮੈਂ ਜਦੋਂ ਜਾਂਦਾ ਸੀ ਕੱਸੀ ਦਾ ਪਾਣੀ ਲਾਉਣ, ਸਾਨੂੰ ਸਾਡੇ 5 ਕਿੱਲੇ ਆ ਉਸ ਨੱਕੇ ਤੇ, ਮਤਲਬ 14-15 ਮਿੰਟ ਮਿਲਦੇ ਸੀ ਇੱਕ ਇੱਕ ਕਿੱਲੇ ਦੇ। ਸਮਝ ਲਓ ਵੀ 70 ਕੁ ਮਿੰਟ ਹੋ ਗਏ, 70-75 ਮਿੰਟ। ਤੇ 12:15 ਵਜੇ ਵੱਢਣਾ ਸੀ ਰਾਤ ਨੂੰ ਉਹਨੇ, ਅਗਲੇ ਨੇ, ਗਾਹਾਂ ਵਾਲੇ ਨੇ, ਸਾਡਾ ਸ਼ਰੀਕਿਆਂ ਚ ਸੀ ਬਿੱਕਰ, ਤੇ 12 ਵਜੇ ਆ ਜਾਂਦਾ ਸੀ ਉਹ। ਪਹਿਲਾਂ ਤਾਂ ਲਿਆ ਕੇ ਗੰਡਾਸਾ ਧਰਦਾ ਸੀ ਇੱਕ, ਫਿਰ ਨਾਲ ਕਹੀ, ਇੱਕ ਵਾਰੀ, ਦੋ ਵਾਰੀ, ਤਿੰਨ। ਮੈਂ 15 ਸਾਲ ਦਾ, ਮੈਂ ਡਰ ਗਿਆ, ਜਵਾਕ ਸੀ ਮੈਂ। ਮੈਂ ਉਹਨੂੰ ਇੱਕ ਦਿਨ ਪੁੱਛ ਲਿਆ, ਮੈਂ ਕਿਹਾ ਬਿੱਕਰਾ ਯਾਰ, ਕਹੀ ਨਾਲ ਤਾਂ ਚੱਲ ਨੱਕਾ ਵੱਢਣਾ, ਆ ਗੰਡਾਸਾ ਕਾਹਦੇ ਵਾਸਤੇ ਲਿਆਉਣਾ ਹੁੰਦਾ ਯਾਰ? ਕਹਿੰਦਾ ਕੀ ਪਤਾ ਬਾਈ, ਕਈ ਵਾਰੀ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ ਇੱਥੇ। ਉਹ ਮੈਂ ਕਿਹਾ ਭਰਾਵਾ ਤੂੰ 12-10 ਤੇ ਵੱਢ ਲਿਆ ਕਰ, ਮੇਰੀ ਗਰਦਨ ਨਾ ਵੱਢ ਦੀਂ ਤੂੰ। ਆਹ ਤਾਂ ਹਾਲਾਤ ਨੇ ਜੀ, ਇੱਕ ਇੱਕ ਮਿੰਟ ਪਿੱਛੇ ਤਾਂ ਫਿਰ ਲੜਾਈਆਂ ਹੁੰਦੀਆਂ ਨੇ ਜੀ। ਫਿਰ ਤਾਂ ਪਾਣੀ ਦੀ ਕੀਮਤ ਸਾਨੂੰ ਪਤਾ ਨਾ, ਜਿਨ੍ਹਾਂ ਦੇ ਖੇਤਾਂ 'ਚ ਜਾ ਕੇ ਨਹਿਰਾਂ ਮੁੱਕਦੀਆਂ ਨੇ ਉਹਨਾਂ ਨੂੰ ਕੀ ਪਤਾ ਮੋਗੇ ਕੀ ਹੁੰਦੇ ਨੇ। ਬਾਦਲਾਂ ਦੇ ਖੇਤਾਂ 'ਚ ਨਹਿਰਾਂ ਮੁੱਕਦੀਆਂ ਨੇ ਜਾ ਕੇ ਜੀ, ਰਾਹ 'ਚ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਉਹ 'ਚੋਂ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਜੀ। ਜਿਹੜੇ ਕੈਪਟਨ ਹੋਰੀਂ ਨੇ ਉਹਨਾਂ ਦੇ ਟੂਟੀਆਂ ਸੋਨੇ ਦੀਆਂ ਨੇ, ਉਹਨਾਂ ਨੂੰ ਕੀ ਪਤਾ ਪਾਣੀ ਦਾ ਮੁੱਲ ਕੀ ਹੁੰਦਾ ਜੀ। ਇਹ ਤਾਂ ਆਪਾਂ ਨੂੰ ਪਤਾ ਜੀ। ਸੋ ਇਸ ਕਰਕੇ ਕਹਿੰਦਾ ਕਿ ਤੁਹਾਡੇ ਵਰਗੇ ਆ, ਤੁਹਾਡੇ ਵਰਗੇ ਰਹਾਂਗੇ। ਐਸੇ ਗੱਲ ਦੀ ਨਜ਼ਾਰਾ ਆਈ ਜਾਂਦਾ ਵੀ ਲੋਕ ਖੁਸ਼ ਨੇ ਯਾਰ, ਵੀ ਘੱਟੋ ਘੱਟ ਕੋਈ ਲਾਂਭਾ ਨਹੀਂ ਆਊਗਾ ਯਾਰ, ਇਹ 5 ਸਾਲ ਆਏ ਸੀ ਜਾਂ 10 ਸਾਲ ਜਿੰਨਾ ਤੁਸੀਂ ਸਾਨੂੰ ਜ਼ਿੰਮੇਵਾਰੀ ਦਿਓਗੇ ਕਿ ਯਾਰ ਘੱਟੋ ਘੱਟ 1 ਰੁਪਈਏ ਦਾ ਇਲਜ਼ਾਮ ਨਹੀਂ ਲੱਗ ਸਾਡੇ ਤੇ, ਕਿ ਘੱਟੋ ਘੱਟ ਯਾਰ ਨਜ਼ਾਰੇ ਲਿਆ ਤੇ ਵੋਟ ਪਾਉਣ ਦਾ ਨਜ਼ਾਰਾ ਆ ਗਿਆ। ਪਹਿਲਾਂ ਵਾਲੇ ਤਾਂ ਯਾਰ ਖਾਈ ਗਏ, ਲੁੱਟੀ ਗਏ, ਹਨਾ। ਤੋ ਤੁਸੀਂ ਫਿਰ ਉਹਨਾਂ ਨੂੰ ਭਾਈ ਬਾਹਰ ਵੀ ਕੱਢਤਾ ਫਿਰ ਜਦੋਂ ਤੁਹਾਨੂੰ ਮੌਕਾ ਮਿਲਿਆ। ਸੋ ਬਹੁਤ ਤੁਹਾਡਾ ਧੰਨਵਾਦ, ਤੁਹਾਨੂੰ ਬਹੁਤ ਜ਼ਿਆਦਾ ਹੈ ਜੀ। ਹੈ ਜੀ ਜੀ 19,000 ਕਿਲੋਮੀਟਰ ਸੜਕਾਂ ਦਾ ਬਜਟ ਪਾਸ ਕਰਤਾ ਜੀ। ਹਰੇਕ ਐਮਐਲਏ ਨੂੰ ਪੁੱਛ ਲਿਆ ਵੀ ਤੂੰ ਪਹਿਲਾਂ ਮੇਨ ਸੜਕ ਜਿਹੜੀ ਪਿੰਡ ਨੂੰ ਜੋੜਦੀ ਆ ਉਹਦਾ ਦੱਸ ਦੇ, ਪਹਿਲਾਂ ਉਹਨੂੰ ਠੀਕ ਕਰਾਂਗੇ। ਨਾਲ ਠੇਕੇਦਾਰਾਂ ਨਾਲ ਵੀ ਮੀਟਿੰਗ ਕਰ ਲਈ। ਇਹ ਉਹਨਾਂ ਨੇ ਕੀਤਾ ਹੋਇਆ, ਆਪਾਂ ਕਰਾਂਗੇ ਠੀਕ, ਠੀਕ ਕਰਾਂਗੇ, ਠੀਕ ਕਰਾਂਗੇ। ਠੇਕੇਦਾਰਾਂ ਨਾਲ ਵੀ ਮੀਟਿੰਗ ਕਰ ਲਈ, ਜਿਹੜੇ ਜਿਹੜੇ ਸੜਕਾਂ ਠੇਕੇਦਾਰ ਹੈ, ਵੀ ਭਾਈ ਟੈਂਡਰ ਤੁਹਾਨੂੰ ਹੀ ਮਿਲੂਗਾ। ਪੰਜਾਬ ਦੇ ਸਾਰੇ ਬੁਲਾ ਲਏ ਅਸੀਂ ਵੀ ਜੇ ਕਿਤੇ ਤੁਹਾਨੂੰ ਕੋਈ ਰਿਸ਼ਵਤ ਨਹੀਂ ਲਊਗਾ ਤੁਹਾਡੇ ਤੋਂ ਅਫਸਰ, ਕੋਈ ਆਪਦਾ ਹਿੱਸਾ ਨਹੀਂ ਭਾਲੂਗਾ। ਜੇ ਸੜਕ 'ਚ ਮਟੀਰੀਅਲ ਘਟੀਆ ਲਾਤਾ, ਸੜਕ ਟੁੱਟ ਗਈ, ਤਾਂ ਦੁਬਾਰਾ ਜ਼ਿੰਦਗੀ ਤੁਹਾਨੂੰ ਟੈਂਡਰ ਨਹੀਂ ਮਿਲੂਗਾ ਤੇ ਨਾਲੇ ਬਲੈਕ ਲਿਸਟ ਕਰਾਂਗੇ, ਨਾਲੇ ਜੁਰਮਾਨਾ ਪਾਵਾਂਗੇ। ਔਰ ਪਿੰਡ ਦੀ ਪੰਚਾਇਤ ਤੋਂ, ਪਿੰਡ ਦੇ ਸਰਪੰਚ ਤੋਂ, ਪੰਚਾਇਤ ਤੋਂ ਅਸੀਂ ਪਹਿਲਾਂ noc ਲਵਾਂਗੇ ਵੀ ਸੜਕ ਵਧੀਆ ਕੁਆਲਿਟੀ ਦੀ ਬਣੀ ਹੈ ਨਾ, ਵੀ ਹਾਂ ਸਾਡੇ ਵੱਲੋਂ ਪਾਸ ਆਈ, ਤਾਂ ਉਹਦੇ ਪੈਸੇ ਰਿਲੀਜ਼ ਕਰਾਂਗੇ ਜੀ, ਤਾਂ ਕਿ ਲੋਕ ਦੱਸਣ ਜਿਨ੍ਹਾਂ ਨੇ ਉੱਥੋਂ ਹੀ ਲੰਘਣਾ ਸੜਕਾਂ ਦੇ ਉੱਤੋਂ ਦੀ ਜੀ।
ਸਰ, ਕੰਮ ਆਪਾਂ ਕਰਦੇ ਆ ਜਿਹੜੇ ਕਿਸਾਨਾਂ ਦੇ ਆ, ਜਿਸ ਤਰ੍ਹਾਂ ਅੱਜ ਪਿੰਡਾਂ ਤੇ ਵਧੀਆ ਆਪਣਾ ਸ਼ੁਰੂ ਕੀਤਾ ਵਾ। ਤੇ ਸਰ, ਜਿਹੜੇ ਪਹਿਲੇ ਸੀਐਮ ਸਾਹਿਬ ਰਹੇ ਆ, ਬਾਦਲ ਸਾਹਿਬ ਹੋਣੀ ਜਾਂ ਦੂਜੇ, ਉਹ ਆਂਹਦੇ ਰਹੇ ਕਿਸਾਨਾਂ ਦੀਆਂ ਦੁੱਖ ਦਰਦ ਅਸੀਂ ਸਾਰੇ ਸਮਝਦੇ ਆ। ਉਹਨਾਂ ਨੇ ਸਰ ਇਹੋ ਜਿਹੀਆਂ ਜਿਹੜੀਆਂ ਸਹੂਲਤਾਂ ਵਾ, ਅਜੇ ਤੱਕ ਜਿਹੜਾ ਪੰਜਾਬ ਨੂੰ, ਜਿਹੜਾ ਪੰਜਾਬ ਦਾ ਕਿਸਾਨ ਸੀ, ਆਮ ਵਰਗ ਜਿਹੜੇ ਛੋਟੇ ਕਿਸਾਨ ਸੀ, ਉਹਨਾਂ ਨੂੰ ਸਮਝ ਨਹੀਂ ਲੱਗੀ। ਪਟਵਾਰਖਾਨੇ ਆ, ਮਾਰ ਮਾਰ ਗੇੜੇ ਆ, ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਲੋਕਾਂ ਦਾ।
ਹੂੰ
ਹੁਣ ਅਸੀਂ ਮੈਨੂੰ ਇੱਕ ਵਾਰਡ ਦਾ ਇੰਚਾਰਜ ਲੱਗਾ ਆਮ ਆਦਮੀ ਪਾਰਟੀ ਤੋਂ, ਮੈਨੂੰ ਹੁਣੇ ਕਿਸੇ ਦਾ ਫੋਨ ਆਉਂਦਾ ਸੀ, ਕਹਿੰਦਾ ਇੰਤਕਾਲ ਆ ਜਿਹੜਾ ਮੇਰਾ, ਮੇਰੇ ਨਾਲ ਚੱਲ।
ਹੂੰ
ਜੇ ਅਸੀਂ ਆਮ ਲੋਕਾਂ ਦੇ ਖੱਜਲ ਖਰਾਬੀ ਜਿਹੜੀ ਉਹ ਨਹੀਂ ਘਟਾਈ, ਤੇ ਜਿਹੜੇ ਸਾਡੇ ਵਰਗੇ ਮੋਹਤਬਾਰ ਜਿਨ੍ਹਾਂ ਨੂੰ ਜਾ ਕੇ ਗੇੜੇ ਮਾਰਨੇ ਪੈਂਦੇ, ਜਾ ਕੇ ਹੱਥ ਪੱਲਾ ਜੋੜਨਾ ਪੈਂਦਾ ਸੀ ਪਟਵਾਰੀਆਂ ਦਾ, ਗਰਦੌਰਾਂ ਦਾ, ਤਹਿਸੀਲਦਾਰਾਂ ਦਾ, ਉਹ ਸਾਡੀ ਬੜੀ ਜਿਹੜੀ ਖੱਜਲ ਖੁਆਰੀ ਹਿਸਾਬ ਨਾਲ ਵੀ ਸਾਡੀ ਵੀ ਘਟ ਗਈ ਆ।
ਹੂੰ ਹੂੰ ਹੂੰ
ਸੋ ਇਸ ਕਰਕੇ ਮੈਂ ਪੰਜਾਬ ਸਰਕਾਰ ਦਾ ਜਿਹੜਾ ਅੱਜ ਦਾ ਜਿਹੜਾ ਕੰਮ ਸ਼ੁਰੂ ਹੋਇਆ ਉਹਦਾ ਬਹੁਤ ਬਹੁਤ ਅਸੀਂ ਖੁਸ਼ ਹਾਂ, ਆਮ ਵਰਗ ਦਾ, ਆਮ ਲੋਕ।
ਨਹੀਂ ਜੀ, ਪਹਿਲਾਂ ਤਾਂ ਪਿੰਡ ਚੋਂ ਜਥੇਦਾਰ ਭਾਲਣਾ ਪੈਂਦਾ ਸੀ ਵੀ ਜਥੇਦਾਰ ਨੂੰ ਨਾਲ ਲੈ ਕੇ ਜਾਣਾ ਹੈ। ਤੇ ਜਥੇਦਾਰ ਕਹਿੰਦਾ ਉਹ ਚੱਲਾਂਗੇ ਚੱਲਾਂਗੇ, ਅਗਲੇ ਬੁੱਧਵਾਰ ਨੂੰ ਚੱਲਾਂਗੇ। ਫਿਰ ਗੱਲ ਹੋਈ ਹੈ ਗੱਲ ਪ੍ਰਧਾਨ ਜੀ ਨਾਲ, ਚੰਡੀਗੜ੍ਹ ਹੀ ਚੱਲਦੇ ਆਂ। ਲੈ ਚੰਡੀਗੜ੍ਹ ਕਰ ਲਾ ਫਿਰ ਗੱਡੀ, ਸੁਮੋ ਕਰ ਲਈ, ਚੰਡੀਗੜ੍ਹ ਵਾਸਤੇ 7-8 ਹਜ਼ਾਰ ਦਾ ਤੇਲ ਲੱਗੂ, ਹੈਨਾ। ਫਿਰ ਪ੍ਰਧਾਨ ਉੱਥੇ ਜਾ ਵੜਿਆ, ਤੁਸੀਂ ਬਾਹਰ ਬੈਠੋ, ਮੈਂ ਗੱਲ ਕਰਕੇ ਆਉਣਾ ਪ੍ਰਧਾਨ ਜੀ ਨਾਲ। ਅੱਜ ਇਹਨਾਂ ਦਾ ਨਾਂ ਲੈਂਦੇ ਸੁਖਬੀਰ ਬਾਦਲ ਹੋਰੀ। ਉਹ ਅੰਦਰ ਅੰਦਰ ਜਾ ਕੇ ਅੰਦਰ ਭਾਵੇਂ ਗਾਲਾਂ ਕੱਢ ਕੇ ਮੋੜ ਦੇ, ਤੂੰ ਕਿੱਧਰ ਮੂੰਹ ਚੱਕਿਆ ਹੋਇਆ, ਚਲ ਬਾਹਰ ਬਾਹਰ ਆ। ਕਹਿੰਦਾ ਲੈ ਵੀ ਹੋ ਗਈ ਗੱਲ। ਉਹ ਕਹਿੰਦਾ ਚੱਕ ਹੋ ਜਾ, ਕੰਮ ਹੋ ਗਿਆ ਤੁਹਾਡਾ, ਤੇ ਰੋਕ ਲਓ ਫਿਰ ਇੱਥੇ ਚੰਡੀਗੜ੍ਹ ਹੀ ਰੋਕ ਲਓ, ਇੱਥੇ ਥੋੜਾ ਸਸਤਾ ਹੈ ਸਮਾਨ, ਹਨਾ, ਤੇ ਉਹ ਰੋਕ ਲਓ, ਫਿਰ ਇੱਥੇ ਗਾਂਹ ਵੱਡਾ ਢਾਬਾ ਆਊਗਾ, ਉੱਥੇ ਖਾਵਾਂਗੇ ਰੋਟੀ ਫਿਰ। ਤੇ ਕਰ ਕਰਾ ਕੇ 10,000 ਚ ਪੈਂਦਾ ਸੀਗਾ ਜੀ, 10,000 ਚ ਇੱਕ ਗੇੜਾ ਪੈਂਦਾ ਸੀ, ਕੰਮ ਪਤਾ ਨਹੀਂ ਹੋਊ ਪਤਾ ਨਹੀਂ ਨਾ। ਆਹ ਸਿਆਪਾ ਇਹਦਾ ਇਹ ਤੇ ਉਹ ਤਾਈਓ ਤਾਂ ਖੜਦੇ ਨੇ ਆਲੇ ਦੁਆਲੇ, ਉਹ ਸੁਖਬੀਰ ਬਾਦਲ ਦੇ ਆਲੇ ਨਹੀਂ ਖੜੇ ਹੁੰਦੇ ਜਥੇਦਾਰ, ਉਹਨਾਂ ਨੇ ਕੋਈ ਕੱਖ ਨਹੀਂ ਦੇਖਣਾ ਹੁੰਦਾ ਵੀ ਕੀ ਕਹਿੰਦਾ ਲੀਡਰ, ਉਹਨਾਂ ਨੇ ਇਹੀ ਦੇਖਣਾ ਹੁੰਦਾ ਸਾਹ ਕਿੱਥੇ ਲਊਗਾ, ਜਕਾਰਾ ਛੱਡਾਂਗੇ ਬਸ। ਕਈ ਵਾਰੀ ਗੱਲ ਵੀ ਨਹੀਂ ਜਕਾਰੇ ਵਾਲੀ ਹੁੰਦੀ, ਚੱਕ ਲੈਂਦੇ ਆ ਬਸ। ਹਾਂ, ਉਹ ਵੀਡੀਓ ਚ ਆ ਜਾਂਦੇ ਨੇ, ਫਿਰ ਉਹ ਦਿਖਾਉਣ ਲੱਗ ਜਾਂਦੇ ਪੁਲਿਸ ਵਾਲੇ, ਦੇਖੋ ਇਹ ਨਾਲ ਖੜਦੇ ਆ, ਨਾਲ ਖੜਦੇ, ਜਮਾਂ ਮਗਰ ਖੜਦੇ ਆ, ਐਂ ਐਂ ਇੰਨਾ ਚੱਕਰਾਂ 'ਚ ਲੁੱਟੀ ਗਏ ਨੇ ਜੀ। ਸੋ ਇਸ ਕਰਕੇ ਵੀਰੋ ਇਹ ਕੰਮ ਬਣਦਾ ਹੈ, ਸਾਰਿਆਂ ਨੂੰ ਅਸੀਂ ਬਣਦਾ ਰਿਗਾਰਡ ਦੇਵਾਂਗੇ। ਜਿਹਦੀ ਪੰਜਾਬ ਦੇ ਵਿੱਚ ਵੋਟ ਹੈ, ਜਿਹਦੇ ਕੋਲ ਆਧਾਰ ਕਾਰਡ ਹੈ, ਜਿਹੜਾ ਪੰਜਾਬ ਦਾ ਨਾਗਰਿਕ ਹੈ, ਉਹਦਾ ਓਨਾ ਹੀ ਹੱਕ ਹੈ ਜਿੰਨਾ ਕਿਸੇ ਮੰਤਰੀ ਦਾ, ਜਿੰਨਾ ਕਿਸੇ ਸੰਤਰੀ ਦਾ, ਜਿੰਨਾ ਕਿਸੇ ਅਫਸਰ ਦਾ, ਉਹਦਾ ਓਨਾ ਹੀ ਹੱਕ ਹੈ। ਦੋਨੇ ਹੱਥ ਉੱਪਰ ਕਰਕੇ ਦੋ ਨਾਅਰੇ ਲਾ ਦਿਓ, ਇਨਕਲਾਬ।